ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ 'ਚ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚੁਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਅੱਗੋਂ ਆ ਜਾਏ, ਕੋਈ ਦਿੱਕਤ ਹੋ ਜਾਵੇ ਤਾਂ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਕੰਮ ਥੋੜੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲਾ ਕਰਵਾਇਆ ਜਾਵੇ ਜੀ।
ਮੈਂ ਕੇਵਲ ਸਿੰਘ ਜੀ, ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ। ਸਰ, ਇਹੀ ਹੈ ਕਿ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ। ਰੋਡ ਇਹਨਾਂ ਉਨਾ ਹੀ ਖੋਲਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ, ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ ਪਰ ਪੂਰਾ ਚੰਗਾ ਨਹੀਂ ਕੀਤਾ, ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ ਤੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ ਤੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ ਬਹੁਤ ਜ਼ਿਆਦਾ ਹਾਦਸਾ, ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ ਛਿੰਝ ਵੇਖਣੇ ਆ, ਇਸੇ ਕਰਕੇ ਵੱਡੀ ਛਿੰਝ, ਪੰਘੂੜੀ ਛਿੰਝ ਵੇਖਣੇ ਆ। ਅਪੀਲ ਹੈ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੈ।
ਡੈਮ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਪਰੇਸ਼ਾਨ ਹੋ ਰਹੇ ਲੋਕ ਜਿਹੜੇ ਨੇ ਦੱਸ ਰਹੇ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚੁਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਅੱਗੋਂ ਆ ਜਾਏ, ਕੋਈ ਦਿੱਕਤ ਹੋ ਜਾਵੇ ਤਾਂ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਕੰਮ ਥੋੜੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲਾ ਕਰਵਾਇਆ ਜਾਵੇ ਜੀ।
ਮੈਂ ਕੇਵਲ ਸਿੰਘ ਜੀ, ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ। ਸਰ, ਇਹੀ ਹੈ ਕਿ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ, ਰੋਡ ਇਹਨਾਂ ਉਨਾ ਹੀ ਖੋਲਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ। ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ ਪਰ ਪੂਰਾ ਚੰਗਾ ਨਹੀਂ ਕੀਤਾ, ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ, ਤੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ ਤੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ ਬਹੁਤ ਜ਼ਿਆਦਾ ਹਾਦਸਾ, ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ ਛਿੰਝ ਵੇਖਣੇ ਆ, ਇਸੇ ਕਰਕੇ ਵੱਡੀ ਛਿੰਝ, ਪੰਘੂੜੀ ਛਿੰਝ ਵੇਖਣੇ ਆ। ਅਪੀਲ ਹੈ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੈ।
ਡੈਮ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਪਰੇਸ਼ਾਨ ਹੋ ਰਹੇ ਲੋਕ ਜਿਹੜੇ ਨੇ ਦੱਸ ਰਹੇ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ, ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਅੱਗੋਂ ਆ ਜਾਏ, ਕੋਈ ਦਿੱਕਤ ਹੋ ਜਾਵੇ ਤਾਂ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੰਮ ਥੋੜੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲਾ ਕਰਵਾਇਆ ਜਾਵੇ ਜੀ।
ਮੈਂ ਕੇਵਲ ਸਿੰਘ ਜੀ, ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ। ਸਰ, ਇਹੀ ਹੈ ਕਿ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ, ਰੋਡ ਇਹਨਾਂ ਉਨਾ ਹੀ ਖੋਲਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ। ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ ਪਰ ਪੂਰਾ ਚੰਗਾ ਨਹੀਂ ਕੀਤਾ, ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ, ਤੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ ਤੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ ਬਹੁਤ ਜ਼ਿਆਦਾ ਹਾਦਸਾ, ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ ਛਿੰਝ ਵੇਖਣੇ ਆ, ਇਸੇ ਕਰਕੇ ਵੱਡੀ ਛਿੰਝ, ਪੰਘੂੜੀ ਛਿੰਝ ਵੇਖਣੇ ਆ। ਅਪੀਲ ਹੈ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੈ।
ਡੈਮ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਪਰੇਸ਼ਾਨ ਹੋ ਰਹੇ ਲੋਕ ਜਿਹੜੇ ਨੇ ਦੱਸ ਰਹੇ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚੁਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਕੋ ਆ ਜਾਏ, ਕੋਈ ਦਿੱਕਤ ਹੋ ਜਾਵੇ ਤਾਂ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਕੰਮ ਥੋੜੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲਾ ਕਰਵਾਇਆ ਜਾਵੇ ਜੀ।
ਮੈਂ ਕੇਵਲ ਸਿੰਘ ਜੀ, ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ। ਸਰ, ਇਹੀ ਹੈ ਕਿ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ, ਰੋਡ ਇਹਨਾਂ ਉਨਾ ਹੀ ਖੋਲਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ। ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ ਪਰ ਪੂਰਾ ਚੰਗਾ ਨਹੀਂ ਕੀਤਾ, ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ। ਤੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ ਤੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ, ਬਹੁਤ ਜ਼ਿਆਦਾ ਹਾਦਸਾ, ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ ਛਿੰਝ ਵੇਖਣੇ ਆ ਇਸੇ ਕਰਕੇ, ਵੱਡੀ ਛਿੰਝ, ਪੰਘੂੜੀ ਛਿੰਝ ਵੇਖਣੇ ਆ। ਅਪੀਲ ਹੈ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੈ।
ਡੈਮ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਪਰੇਸ਼ਾਨ ਹੋ ਰਹੇ ਲੋਕ ਜਿਹੜੇ ਨੇ ਦੱਸ ਰਹੇ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਆ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਅੱਗੋਂ ਆ ਜਾਏ, ਕੋਈ ਦਿੱਕਤ ਹੋ ਜਾਵੇ ਤਾਂ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਕੰਮ ਥੋੜੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲਾ ਕਰਵਾਇਆ ਜਾਵੇ ਜੀ।
ਮੈਂ ਕੇਵਲ ਸਿੰਘ ਜੀ, ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ। ਸਰ, ਇਹੀ ਹੈ ਕਿ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ, ਰੋਡ ਇਹਨਾਂ ਉਨਾ ਹੀ ਖੋਲਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ। ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ ਪਰ ਪੂਰਾ ਚੰਗਾ ਨਹੀਂ ਕੀਤਾ, ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤੇ ਗੋਂਗਲੂ ਦੀ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ। ਤੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ ਤੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ, ਬਹੁਤ ਜ਼ਿਆਦਾ ਹਾਦਸਾ, ਇੱਥੇ ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ ਛਿੰਝ ਵੇਖਣੇ ਆ ਇਸੇ ਕਰਕੇ, ਵੱਡੀ ਛਿੰਝ, ਪੰਘੂੜੀ ਛਿੰਝ ਵੇਖਣੇ ਆ। ਅਪੀਲ ਇਹ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੋਏ।
ਡੈਮ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਪਰੇਸ਼ਾਨ ਹੋ ਰਹੇ ਲੋਕ ਜਿਹੜੇ ਨੇ ਦੱਸ ਰਹੇ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਅੱਗੋਂ ਆ ਜਾਏ, ਕੋਈ ਦਿੱਕਤ ਹੋ ਜਾਵੇ ਤੇ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜ੍ਹਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੰਮ ਥੋੜ੍ਹੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲ੍ਹਾ ਕਰਵਾਇਆ ਜਾਵੇ ਜੀ।
ਮੈਂ ਕੇਵਲ ਸਿੰਘ ਜੀ, ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ। ਸਰ, ਇਹੀ ਹੈ ਕਿ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ। ਰੋਡ ਇਹਨਾਂ ਉਨਾ ਹੀ ਖੋਲ੍ਹਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ, ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ ਪਰ ਪੂਰਾ ਚੰਗਾ ਨਹੀਂ ਕੀਤਾ, ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ। ਤੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ ਤੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ, ਬਹੁਤ ਜ਼ਿਆਦਾ ਹਾਦਸਾ, ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ੍ਹ ਛਿੰਝ ਵੇਖਣ ਆਏ ਇਸੇ ਕਰਕੇ, ਵੱਡੀ ਛਿੰਝ, ਪੰਘੂੜੀ ਛਿੰਝ ਵੇਖਣ ਆਏ। ਅਪੀਲ ਹੈ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੋਏ।
ਡੈਮ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਪਰੇਸ਼ਾਨ ਹੋ ਰਹੇ ਲੋਕ ਜਿਹੜੇ ਨੇ ਦੱਸ ਰਹੇ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜ੍ਹਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜ੍ਹਾ ਖੁੱਲ੍ਹਾ ਕਰਵਾਇਆ ਜਾਵੇ ਤੇ ਨਾਲ ਥੋੜ੍ਹਾ ਬਹੁਤਾ ਮਲਬਾ ਹੈ ਚੁਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜ੍ਹਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਅੱਗੋਂ ਆ ਜਾਏ, ਕੋਈ ਦਿੱਕਤ ਹੋ ਜਾਵੇ ਤੇ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜ੍ਹਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੰਮ ਥੋੜ੍ਹੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲ੍ਹਾ ਕਰਵਾਇਆ ਜਾਵੇ ਜੀ।
ਮੈਂ ਕੇਵਲ ਸਿੰਘ ਜੀ, ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ। ਸਰ, ਇਹੀ ਹੈ ਕਿ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ। ਰੋਡ ਇਹਨਾਂ ਉਨਾ ਹੀ ਖੋਲ੍ਹਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ, ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ।
ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ ਪਰ ਪੂਰਾ ਚੰਗਾ ਨਹੀਂ ਕੀਤਾ, ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ। ਤੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ ਤੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ, ਬਹੁਤ ਜ਼ਿਆਦਾ ਹਾਦਸਾ, ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ੍ਹ ਛਿੰਝ ਵੇਖਣ ਆਏ ਇਸੇ ਕਰਕੇ, ਵੱਡੀ ਛਿੰਝ, ਪੰਘੂੜੀ ਛਿੰਝ ਵੇਖਣ ਆਏ। ਅਪੀਲ ਹੈ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੋਏ।
ਡੈਮ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਪਰੇਸ਼ਾਨ ਹੋ ਰਹੇ ਲੋਕ ਜਿਹੜੇ ਨੇ ਦੱਸ ਰਹੇ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਡੈਮ ਰੋਡ ਅਤੇ ਧਾਰ ਰੋਡ ਉੱਤੇ ਡਿੱਗੇ ਮਲਬੇ ਦੇ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਮੌਕੇ ਤੇ ਰਾਹਗੀਰਾਂ ਨੇ ਵੀ ਦੱਸਿਆ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜ ਜਿਹੜੇ ਨੇ ਉਹ ਡਿੱਗ ਰਹੇ ਨੇ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੈਮ ਪ੍ਰਸ਼ਾਸਨ ਵੱਲੋਂ ਮਲਬੇ ਨੂੰ ਹਟਾਇਆ ਤਾਂ ਗਿਆ ਹੈ, ਪਰੰਤੂ ਕੋਈ ਵੀ ਕੰਮ ਜਿਹੜਾ ਹੈ ਉਹ ਤਰੀਕੇ ਦੇ ਨਾਲ ਹੁੰਦਾ ਹੈ। ਤੇ ਉਹਨਾਂ ਨੇ ਇੱਥੇ ਇਹ ਵੀ ਦੱਸਿਆ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ ਤੇ ਸੜਕ ਦੇ ਦੋਵੇਂ ਪਾਸਿਓਂ ਹੀ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਲਈ ਆਉਣ ਜਾਣ ਵਾਲੇ ਲੋਕਾਂ ਨੇ ਡੈਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਡਿੱਗੇ ਹੋਏ ਮਲਬੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਆ ਰਹੀ ਹੈ ਉਹ ਕਿਤੇ ਨਾ ਕਿਤੇ ਘੱਟ ਹੋ ਸਕੇ, ਖਤਮ ਹੋ ਸਕੇ। ਤੇ ਆਓ ਸੁਣਦੇ ਹਾਂ ਰਾਹਗੀਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਦੇਖ ਲੈਂਦੇ ਹਾਂ ਇਹ ਤਸਵੀਰਾਂ।
ਮੇਰਾ ਨਾਮ ਕੁਲਭੂਸ਼ਣ ਹੈ ਜੀ ਤੇ ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲਾਂ ਥੋੜ੍ਹਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜ੍ਹਾ ਖੁੱਲ੍ਹਾ ਕਰਵਾਇਆ ਜਾਵੇ ਤੇ ਨਾਲ ਥੋੜ੍ਹਾ ਬਹੁਤਾ ਮਲਬਾ ਹੈ ਚੁਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜ੍ਹਾ ਸਫਾਈ ਕਰਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ